ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ, ਐਫ ਆਈ ਆਰ ਨੰਬਰ ਸਤਾਈ ਅੰਡਰ ਸੈਕਸ਼ਨ ਅਠਾਰਾਂ ਬੀ ਇਕਾਹਠ ਪਚਾਸੀ। ਇਹ ਅ, ਰਾਜਪਾਲ ਨਾਮ ਦਾ ਲੜਕਾ, ਸਨ ਆਫ ਮਾਧੋ ਰਾਮ, ਜਿਹੜਾ ਮਛਾਣੇ ਪਿੰਡ ਦਾ ਰਹਿਣ ਵਾਲਾ, ਇਹਦੇ ਕੋਲੋਂ ਅਸੀਂ ਤਕਰੀਬਨ ਅ, ਚਾਰ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਹੈ ਅ, ਮਛਾਣਾ ਪਿੰਡ ਤੋਂ ਹੀ। ਅ, ਦੌਰਾਨੇ ਗਸ਼ਤ ਇਹ ਤੁਰ ਕੇ ਆ ਰਿਹਾ ਸੀ ਤਾਂ ਸਾਡੀ ਪੁਲਿਸ ਪਾਰਟੀ ਨੇ ਇਹਦੇ ਤੋਂ ਇਹ ਕਾਬੂ ਕਰਕੇ ਬਰਾਮਦ ਕੀਤੀ ਹੈ।
ਸਰ, ਕੋਈ ਪਹਿਲਾ ਮਾਮਲਾ ਦਰਜ ਹੈ?
ਇਹਦੇ ਤੇ ਪਹਿਲਾਂ ਤਿੰਨ ਐਫ ਆਈ ਆਰ ਰਜਿਸਟਰ ਹੈ, ਇੱਕ ਐਨ ਡੀ ਪੀ ਐਸ ਦੀ ਹੈ ਤੇ ਬਾਕੀ ਵੱਖ-ਵੱਖ ਥਾਣਿਆਂ ਦੇ ਵਿੱਚ ਹੋਰ ਵੀ ਇਹਦੇ ਤੇ ਦੋ ਮਾਮਲੇ ਰਜਿਸਟਰ ਹੈ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅ, ਇਹਦੇ ਤੇ ਹੁਣ ਐਫ ਆਈ ਆਰ ਰਜਿਸਟਰ ਹੋਈ ਹੈ, ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਫਰਦਰ ਰਿਮਾਂਡ ਲਿਆ ਜਾ ਰਿਹਾ। ਰਿਮਾਂਡ ਦੇ ਵਿੱਚ ਪੁੱਛਗਿੱਛ ਦੇ ਵਿੱਚ ਜੋ ਵੀ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਸਰ, ਇਹ ਲਿਆ ਕੇ ਵੇਚਦਾ ਸੀ ਕਿ ਕਿੱਥੋਂ ਲਿਆਇਆ ਸੀ?
ਇਹ ਐਕਚੁਅਲ ਦੇ ਵਿੱਚ ਅ, ਕਿਸੇ ਹੋਰ ਸਟੇਟ ਤੋਂ ਲੈ ਕੇ ਆਉਂਦਾ ਸੀ ਤੇ ਅੱਗੇ ਸਪਲਾਈ ਕਰਦਾ ਸੀ ਇੱਥੇ ਨੇੜੇ ਤੇੜੇ ਪਿੰਡ ਦੇ ਵਿੱਚ ਤੇ ਹੋਰ ਪਿੰਡਾਂ ਦੇ ਵਿੱਚ ਵੀ ਹੈ। ਬਾਕੀ ਜੋ ਪੁੱਛਗਿੱਛ ਦੇ ਦੌਰਾਨ, ਰਿਮਾਂਡ ਦੇ ਦੌਰਾਨ ਜੋ ਵੀ ਕਲੀਅਰ ਹੋਇਆ, ਤੁਹਾਨੂੰ ਦੱਸਿਆ ਜਾਊਗਾ।